ਮਾਮਾ ਤੀਤੀਆਂ ਗੱਡੀ ਦੇ ਵਿੱਚ ਰਿਸ਼ਤੇਦਾਰੀ ਚ ਜਾ ਰਹੀਆਂ ਸੀ ਮੌੜਾਂ ਪਿੰਡ ਤੋਂ ਵੀ ਇਸ ਤਰ੍ਹਾਂ ਨਾਲ ਹੋ ਜੂਗਾ ਯਾਰ ਕਿੱਡਾ ਵੱਡਾ ਜਿਹੜੀ ਲੜਕੀ ਸੀ ਪੁਲਿਸ ਦੇ ਵਿੱਚ ਮੁਲਾਜ਼ਮਾ ਦੱਸੀ ਜਾ ਰਹੀ ਹੈ ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜਾਰ ਸਿੰਘ ਢਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਤੁਹਾਨੂੰ ਦਿਖਾਉਣੀ ਹੈ ਕਿ ਕਿਵੇਂ ਵੱਡਾ ਹਾਦਸਾ ਹੋਇਆ ਹੈ ਕਿਵੇਂ ਇੱਕ ਨਹਿਰ ਦੇ ਉੱਤੇ ਨਹਿਰ ਦੇ ਉੱਤੇ ਇੱਕ ਵੱਡਾ ਹਾਦਸਾ ਹੋਇਆਗਾ ਤਸਵੀਰਾਂ ਦੇ ਵਿੱਚ ਦਿਖਾਉਣੀ ਹੈ ਕਿਵੇਂ ਇੱਕ ਗੱਡੀ ਨੂੰ ਅੱਗ ਲੱਗੀ ਹੈ ਕਿਵੇਂ ਜਿਉਂਦੀਆਂ ਮਾਮਾ ਧੀਆ ਇਹ ਕਹਿ ਰਹੀ ਹੈ ਗੱਡੀ ਦੇ ਵਿੱਚ ਸੜ ਕੇ ਸਵਾਹ ਹੋ ਗਈਆਂ ਐਕਸੀਡੈਂਟ ਹੋਣ ਦੇ ਕਾਰਨ ਸਤ ਸ੍ਰੀ ਅਕਾਲ ਦੋਸਤੋ ਇਸ ਵਕਤ ਸੂਲਰ ਘਰਾਟ ਖੜਿਆਂਗੇ ਕਿਲੋਮੀਟਰ ਜਦੋਂ ਇੱਧਰੋਂ ਲਹਿ ਰਹੇ ਕਾ ਅੱਗੇ ਨੂੰ ਜਾਂਦੇ ਆ ਪਾਟੜੀ ਦੇ ਉੱਤੇ ਨਹਿਰ ਤੇ ਪਰ ਇੱਥੇ ਇੱਕ ਗੱਡੀ ਦੇਖ ਸਕਦੇ ਹੋ ਸੜ ਕੇ ਬਿਲਕੁਲ ਸਵਾਹ ਹੋ ਗਈ ਜਿਹਦੇ ਵਿੱਚ ਮਾਂ-ਮਾਂ ਤੇ ਧੀਾਂ ਜਿਹੜੀ ਧੀ ਹੈ ਉਹ ਮੁਲਾਜ਼ਮ ਦੱਸੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸੀਗੀ ਰਿਸ਼ਤੇਦਾਰੀ ਚ ਜਾ ਰਹੇ ਸੀਗੇ ਸ਼ਾਇਦ ਪਸੌਰ ਦੱਸਿਆ ਗਿਆ ਵੀ ਉੱਥੇ ਜਾ ਰਹੇ ਸੀਗੇ ਮੌੜਾ ਪਿੰਡ ਜਿਉਂਨੇ ਮੌੜ ਵਾਲੇ ਪਿੰਡ ਤੋਂ ਦੋ ਮਾਮਾਤਿਆ ਕਿਸਤੇ ਦਰੀ ਕਿ ਜਾ ਰਹੀ ਸੀ ਆ ਦੇਖੋ ਦਰਖਤ ਵੀ ਮੱਚ ਗਿਆ ਨਾਲ ਦਰਖਤ ਨੂੰ ਵੀ ਅੱਗ ਲੱਗੀ ਉੱਪਰ ਤੱਕੋ ਦੇਖੋ ਸੇਕ ਗਿਆ ਹੋਇਆ ਤੇ ਪਰ ਜਿਹੜੀ ਗੱਡੀ ਐ ਗੱਡੀ ਜੇ ਕਹਿੰਦੀ ਐ ਤਿਲ ਤਿਲ ਕਰਕੇ ਬਿਲਕੁਲ ਕਿਉਂਕਿ ਸਵੇਰੇ 5 ਵਜੇ ਦਾ ਟਾਈਮ ਦੱਸਿਆ ਪਾਈਆਂ ਨੇ ਬਿਲਕੁਲ ਗੱਡੀ ਜਿਹੜੀ ਸੜ ਕੇ ਬਿਲਕੁਲ ਸੁਆਹ ਹੋ ਗਈ ਬਹੁਤ ਦਰਦਨਾਕ ਘਟਨਾ ਜਿਹੜੀ ਇੱਥੇ ਘਟਈ ਹੈਗੀ ਬਹੁਤ ਜਿਆਦਾ ਅਫਸੋਸ ਹੈ ਇਲਾਕੇ ਦੇ ਵਿੱਚ ਬਹੁਤ ਜਿਆਦਾ ਦੇ ਇਤਿਦਾਰੀ ਚ ਜਾ ਰਹੀਆਂ ਸੀ ਮਿਲਣਾ ਲੜਕੀ ਹੈ ਜਿਹੜੀ ਮੌੜਾ ਪਿੰਡ ਦੇ ਦੱਸੇ ਜਾ ਰਹੇ ਨੇ ਜੋ ਜੌਣੇ ਮੌੜ ਵਾਲਾ ਪਿੰਡ ਹੈ ਆ ਦੇਖ ਸਕਦੇ ਹੋ ਵੀ ਅੱਗ ਕਿੱਕਰ ਚ ਵੱਜ ਕਿੱਕਰ ਨੂੰ ਵੀ ਉੱਪਰ ਤੱਕ ਅੱਗ ਲੱਗੀ ਹੋਈ ਹੈ ਕਿੱਕਰ ਹੈ ਦਰਖਤ ਕਾਦਾ ਇਹ ਇਹਨੂੰ ਵੀ ਉੱਪਰ ਤੱਕ ਅੱਗ ਲੱਗੀ ਹੋਈ ਹੈ ਕਿ ਦੇਖ ਸਕਦੇ ਹੋ ਤਸਵੀਰਾਂ ਜਿਹਦੇ ਵਿੱਚ ਮਾਮਾ ਧੀਆਂ ਦੀ ਦੋਵਾਂ ਦੀ ਮੌਤ ਹੋ ਗਈ ਜਿਹੜੀ ਲੜਕੀ ਹੈ ਸ਼ਾਇਦ ਉਹ ਪੁਲਿਸ ਦੇ ਵਿੱਚ ਮੁਲਾਜ਼ਮ ਸੀਗੀ ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਜੀ ਜਿਹੜਾ ਹੈ ਇੱਕ ਵੱਡੀ ਦੁਰਘਟਨਾ ਹੋਈ ਹੈ ਉਹ ਐਕਸੀਡੈਂਟ ਹੋਇਆ ਜਾਂ ਮੂਰੇ ਟਕਰਾਈ ਹੈ ਗੱਡੀ ਇਹ ਹਜੇ ਅੱਗੇ ਜਾਣਕਾਰੀ ਪਤਾ ਲੱਗੂ ਪਰ ਜੇ ਕਹੀਏ ਵੀ ਟਾਇਰਾਂ ਤੋਂ ਲੈ ਕੇ ਗੱਡੀ ਬਿਲਕੁਲ ਖਤਮ ਹੋ ਗਈ। ਦੇਖ ਸਕਦੇ ਹੋ ਅੱਗੇ ਜਿਹੜੀ ਉੱਪਰ ਤੱਕ ਦਰਖਤ ਨੂੰ ਵੀ ਲੱਗੀ ਹੋਈ ਹੈਗੀ। ਸਵੇਰੇ 6 ਵਜੇ ਦੀ। ਪਤਾ ਹੈ ਭਾਈ ਕਸ਼ਕ ਵੀ ਕਿਵੇਂ ਹੋਇਆ ਇਹ? ਸਵੇਰੇ ਹੀ 5:00 ਵਜੇ ਦੀ ਘਟਨਾ ਹੈ ਜੀ। 5:00 ਵਜੇ ਦੀ। 5:00 ਵਜੇ ਦੀ ਹਾਂ ਜੀ। ਕਿਵੇਂ ਹੋਇਆ ਕੁਝ ਪਤਾ ਹੈ? ਨਹੀਂ ਜੀ ਕੁਝ ਪਤਾ ਨਹੀਂ ਹੈ। ਪਤਾ ਨਹੀਂ ਕਾਹਦੇ ਨਾਲ ਟਕਰਾਈ ਹੈ ਜੀ ਕਾਹਦੇ ਨਾਲ ਐਂ ਨਹੀਂ ਪਤਾ ਹੈਗਾ ਜੀ। ਠੀਕ ਹੈ ਅੱਗੇ ਇਸ ਨਟ ਹੋ ਗਈ ਗੱਡੀ ਦੋਲਵਾ ਮਮੀਆਂ ਦੀ ਮੌਤ ਹੋ ਗਈ ਮਮਾ ਤੀਆਂ ਕਿਹੜੇ ਪਿੰਡ ਦੇ ਆ ਤੀਆਂ ਮੋੜਾਂ ਦੀ ਹੈ ਜੀ ਆਪਾਂ ਜੌਣੇ ਮੋੜ ਵਾਲੇ ਹਾਂਜੀ ਹਾਂ ਮੋੜਾਂ ਦੀਆਂ ਸੀ ਜੌਣੇ ਮੋੜ ਵਾਲੇ ਤੇ ਕਿੰਨੇ ਵਜੇ ਦਾ ਹਾਸਲ ਹੋ ਗਈ ਇਹ 5 ਵਜੇ 5 ਵਜੇ ਦਾ ਕਹਿੰਦੇ ਨੇ ਦੇਖ ਸਕਦੇ ਹੋ ਵੀ ਤਸਵੀਰਾਂ ਜਿਹਦੇ ਵਿੱਚ ਮਾਮਾ ਤੇ ਧੀਆਂ ਦੋਏ ਸੜ ਕੇ ਸਵੇਰ ਹੋ ਗਈਆਂ ਆ ਦੇਖ ਲੈ ਸਕਦੇ ਹੋ ਤਸਵੀਰਾਂ ਦੋਸਤੋ ਸਵਿਫਟ ਵੀ ਦੀ ਹੈ ਜੀ ਆਹ ਦੇਖ ਸਕਦੇ ਹੋ ਜੀ ਗੱਡੀ ਸਵਿਫਟ ਹੈ ਪਰ ਆ ਦੇਖੋ ਇਸ ਤਰ੍ਹਾਂ ਦੇ ਨਾਲ ਯਾਰ ਕਦੇ ਦੇਖਿਆ ਨਹੀਂ ਵੀ ਇਸ ਤਰ੍ਹਾਂ ਦੇ ਨਾਲ ਮਾਮਾ ਤੇ ਧੀਆਂ ਗੱਡੀ ਦੇ ਵਿੱਚ ਰਿਸ਼ਤੇਦਾਰੀ ਚ ਜਾ ਰਹੀਆਂ ਸੀ ਮੌੜਾਂ ਪਿੰਡ ਤੋਂ ਵੀ ਇਸ ਤਰ੍ਹਾਂ ਨਾਲ ਹੋ ਜੂਗਾ ਯਾਰ ਕਿੱਡਾ ਵੱਡਾ ਜਿਹੜੀ ਲੜਕੀ ਸੀ ਪੁਲਿਸ ਦੇ ਵਿੱਚ ਮੁਲਾਜ਼ਮ ਦੱਸੀ ਜਾ ਰਹੀ ਹੈ ਬਿਲਕੁਲ ਕਾਰੰਗ ਬਣ ਗਿਆ ਗੱਡੀ ਦਾ ਬਿਲਕੁਲ ਕਾਰੰਗ ਦੇਖੋ ਦਰਖਤ ਨਾਲ ਟਕਰਾਈ ਹੈ ਗੱਡੀ ਹੁਣ ਕਿਵੇਂ ਟਕਰਾਈ ਹੈ ਜਾਂ ਧੁੰਦ ਸੀਗੀ ਕਾਰਨ ਕੀ ਹੈ ਇਹ ਹਜੇ ਸਾਹਮਣੇ ਆਊ ਪਰ ਗੱਡੀ ਆ ਦੇਖ ਸਕਦੇ ਹੋ ਜੀ ਮਰੂਤੀ ਸੰਜੁਕੀ ਸਵਿਫਟ ਗੱਡੀ ਨਜ਼ਰ ਆ ਰਹੀ ਹੈ ਬਿਲਕੁਲ ਗੱਡੀ ਹੈ ਜਿਹੜੀ ਸੜਕੇ ਸਵਾਹ ਹੋ ਗਈ ਤੇ ਪੰਜਾਬ ਪੁਲਿਸ ਵੀ ਪਹੁੰਚੀ ਹੋਈ ਹੈ ਪਰ ਜਿਹੜਾ ਕੰਮ ਸੀ ਉਹ ਜਿਹੜਾ ਬਹੁਤ ਮਾੜਾ ਕੰਮ ਹੈ ਜਿਹੜਾ ਉਹ ਹੋਇਆ ਇੱਥੇ ਬਹੁਤ ਜਿਆਦੇ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਨਜ਼ਰ ਆਉਂਦੀਆਂ ਨੇ ਗਿਆ ਆਪਣਾ ਜੋ ਨਹਿਰ ਹੈ ਇਹ ਜਿਹੜੀ ਸੂਲਰ ਘਰਾਟ ਤੋਂ ਆਉਂਦੀ ਹੈ ਜਦੋਂ ਬਸ ਸੂਲਰ ਘਰਾਟ ਤੋਂ ਕਿੰਨੇ ਕਿਲੋਮੀਟਰ ਹੈ ਲਗਭਗ ਸਾਮਣੇ ਉਹ ਧਨਾਕ ਉਹ ਦਿਖ ਰਹੇ ਨੇ ਜਿੱਥੇ ਚੱਕੀਆਂ ਚੱਲਦੀਆਂ ਨੇ 1 ਕਿਲੋਮੀਟਰ ਸੂਲਨ ਘਰਾਟ ਤੋਂ ਇਧਰ ਦੀਆਂ ਤਸਵੀਰਾਂ ਨੇ ਜੀ ਇਹ ਦੇਖ ਸਕਦੇ ਹੋ ਵੀ ਸੂਲਨ ਘਰਾਟ ਤੋਂ ਕਿਸ ਤਰ੍ਹਾਂ ਇੱਕ ਵੱਡਾ ਹਾਦਸਾ ਹੋਇਆ ਇੱਕ ਬਹੁਤ ਦਰਦਨਾਕ ਜਿਹੜੀ ਘਟਨਾ ਹੈ ਨਹਿਰ ਦੇ ਉੱਪਰ ਪਾਟੜੀ ਦੇ ਉੱਪਰ ਐਕਸੀਡੈਂਟ ਹੋਇਆ ਜਿਹੜੀ ਵੱਡੀ ਘਟਨਾ ਹੈ ਜਿਹੜੀ ਘਟਿਆ ਗਈ ਇੱਥੇ ਬਹੁਤ ਦਰਦਨਾਕ ਬਹੁਤ ਜਿਆਦਾ ਮਾੜਾ ਜਿਹੜਾ ਕੰਮ ਇਹ ਹੋਇਆਗਾ ਆਇਆ ਸ਼ਰਮ ਵਿੱਚੇ ਜਿਹੜੇ ਕਹਿਦੀ ਵੀ ਸੜ ਕੇ ਜੋ ਸਵਾਹ ਹੋ ਗਈਆਂ ਢੰਡੋਲੀ ਪਿੰਡ ਦੀ ਮਾਂ ਦਾ ਹੈ ਜੀ ਮਾਂ ਦਾ ਢੰਡੋਲੀ ਪਿੰਡ ਦੀ ਧੀ ਦਾ ਅੱਛਾ ਮਾਂ ਦਾ ਪਿੰਡ ਕਿਹੜਾ ਸੀ ਢੰਡੋਲੀ ਜੀ ਬੇ ਅੱਛਾ ਪੇਕਾ ਪਿੰਡ ਮਾਂ ਦਾ ਢੰਡੋਲੀ ਸੀ ਵਿਆਹੀ ਹੋਈ ਉੱਥੇ ਸੀ ਮੋੜਾ ਜੀ ਅੱਛਾ 30 ਨੌਕਰੀ ਕਰਦੀ ਸੀ 30 ਨੌਕਰੀ ਕਰਦੀ ਜੀ ਪੁਲਿਸ ਦੀ ਪੁਜਾ ਪੁਲਿਸ ਚ ਕਿੱਥੇ ਸੀ ਡਿਊਟੀ ਪਤਾ ਕੁਛ ਡਿਊਟੀ ਦਾ ਨਹੀਂ ਪਤਾ ਜ ਆਪਣੀ ਭਾਣਜੀ ਦੀ ਫੁਰ ਅੱਛਾ ਭਾਣਜੀ ਆਪਣੀ ਆਪਣੀ ਭਾਣਜੀ ਦੇਖ ਸਕਦੇ ਹੋ ਵੀ ਮੌਕੇ ਕੀ ਨਾਮ ਹੈ ਬਈ ਆਪਣਾ ਅਜੈਬ ਸਿੰਘ ਅਜੈਬ ਸਿੰਘ ਢੰਡੋਲੀ ਤੋਂ ਪਿੰਡ ਝਨੇੜੀ ਝਨੇੜੀ ਪਿੰਡ ਤੋਂ ਅਜੈਬ ਸਿੰਘ ਖੜਾ ਹੈ ਬਾਈ ਇਹ ਕਹਿੰ ਕੁਛ ਨਹੀਂ ਕਹਾ ਸਾਡੇ ਵੀਰੇ ਹੋਈ ਗੱਲ ਦਾ ਇਹ ਕਹ ਜੀ ਅੱਛਾ ਕਰ ਦਈਏ ਹੂੰ ਇਹ ਰਿਸ਼ਤੇਦਾਰੀ ਚ ਜਾ ਕੇ ਸੀ ਕਿਤੇ ਹਾਂ ਰਿਸ਼ਤੇਦਾਰੀ ਜੇ ਦਾ ਅੱਛਾ ਬਾਪ ਗਿਆ ਸਾਡੀ ਵੀ ਜਰਾ ਅੱਛਾ ਜੀ ਬਾਪ ਪਿਓ ਗਿਆ ਸਾਡੀ ਮਤਲਬ ਠੀਕ ਹੈ ਹੋ ਗਿਆ ਸਾਡੀ ਪਤਾ ਨਹੀਂ ਉੱਥੇ ਰਹਿੰਦੇ ਜੀ ਚਲੋ ਰਿਸ਼ਤੇਦਾਰੀ ਚ ਗਿਆ ਹੋਇਆ ਸੀ ਉਹ ਵੀ ਹਾਂ ਆਪਦੀ ਭੈਣ ਕੋਲੇ ਗਿਆ ਹੋਇਆ ਸੀ ਭੈਣ ਕੋਲੇ ਗਿਆ ਹੋਇਆ ਸੀ ਹਾਂ ਜੀ ਬਹੁਤ ਦਰਦਨਾਕ ਤਸਵੀਰਾਂ ਨੇ ਬਾਈ ਜੈਬ ਸਿੰਘ ਖੜਾ ਝਨੇੜੀ ਤੋਂ ਕਹਿੰਦਾ ਵੀ ਮੇਰੀ ਭਾਣ ਜੀਏ ਸੀ ਆ ਤਸਵੀਰਾਂ ਨੇ ਜੀ ਦੇਖ ਸਕਦੇ ਹੋ ਇੱਕ ਜਿਉਂਦੇ ਜੀ ਨੇ ਸੜਨਾ ਆਪਾਂ ਦੇਖ ਲਓ ਵੀ ਕਿੰਨਾ ਦਰਦਨਾਕ ਘਟਨਾ ਇਹ ਹੂੰ ਇੱਕ ਜਿਉਂਦੇ ਜੀ ਦਾ ਇਸ ਤਰ੍ਹਾਂ ਸੜਨਾ ਬਹੁਤ ਵੱਡੀ ਗੱਡੀ ਪਹਿਲਾਂ ਵੱਜੀ ਆ ਦੇਖ ਸਕਦੇ ਹੋ ਉਹਦੀ ਪੂਰੀ ਟੱਕਰ ਜਿਹੜੀ ਹੋਈ ਹੋਈ ਹੈ ਬਹੁਤ ਮੱਧ ਭਾਗੀ ਘਟਨਾ ਜਿਹੜੀ ਇਹ ਸੂਲਰ ਘਰਾਟ ਕੋਲੇ ਘਟੀ ਹੈਗੀ ਰਸਤਾ ਤੁਸੀਂ ਦੇਖ ਲਓ ਵੀ ਪਹਿਲਾਂ ਹੀ ਘਟਿਆ ਔਰੇ ਹੁਣ ਜਦ ਤੱਕ ਕੋਈ ਪਾਸਾ ਪੱੜਦੇ ਤੇ ਜਾਂ ਸਾਈਡ ਤੇ ਲਾਉਂਦੇ ਤੇ ਪਰ ਗੱਡੀ ਇਸ ਤਰ੍ਹਾਂ ਕਿ ਕਿਕਰ ਚ ਵੱਜੀ ਹੋਇਆ ਜਾਂ ਤੁੰਦ ਦੇ ਚਾਰਨ ਵੱਜੀ ਧੁੰਦ ਵੀ ਹੁੰਦੀ ਆ ਸਵੇਰੇ 9 10 ਵਜੇ ਤੱਕ 10 11 ਵਜੇ ਤੱਕ ਆਪਾਂ ਨੂੰ ਪਤਾ ਹੈ ਦੇਖ ਕੇ ਚਲਾਇਆ ਕਰੋ ਯਾਰ ਬਹੁਤ ਗੌਰ ਨਾਲ ਜਿਹੜੇ ਸਾਧਨ ਚਲਾਉਣ ਦੀ ਲੋੜ ਹੈ ਉਹਨਾਂ ਧੁੰਦਾਂ ਦੇ ਵਿੱਚ